ਅੱਜ ਆਪਾਂ ਘਰ ਦੇ ਵਿੱਚ ਪਏ ਸਮਾਨ ਦੇ ਨਾਲ ਹੀ ਜਿਹੜੀ ਇਹ butterscotch ਆਇਸਕਰੀਮ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਨਾ ਆਪਾਂ ਨੂੰ ਕਿਸੇ ਮਸ਼ੀਨ ਦੀ ਜ਼ਰੂਰਤ ਹੈ, ਨਾ ਹੀ ਆਪਾਂ ਨੂੰ ਕੰਡੈਂਸ ਮਿਲਕ ਦੀ ਜ਼ਰੂਰਤ ਹੈ। ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਆਈਸਕ੍ਰੀਮ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ butterscotch ਆਇਸਕਰੀਮ ਬਣਾ ਕੇ ਤਿਆਰ ਕਰਾਂਗੇ। ਸੇਮ ਉਸੇ ਟੇਸਟ ਦੀ ਤੇ ਉਸੇ ਤਰੀਕੇ ਦੀ ਬਣਾ ਕੇ ਤਿਆਰ ਕਰਾਂਗੇ ਜਿਵੇਂ ਬਾਜ਼ਾਰ ਦੇ ਵਿੱਚੋਂ ਮਿਲਦੀ ਆ। ਬਿਲਕੁਲ ਨਰਮ ਇਹ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਣ ਕੇ ਤਿਆਰ ਹੋਊਗੀ। ਇਹਨੂੰ ਬਣਾਉਣ ਦੇ ਲਈ ਬਹੁਤ ਹੀ ਘੱਟ ਤੋਂ ਘੱਟ ਸਮਾਨ ਦੀ ਜ਼ਰੂਰਤ ਹੈ ਜੀ। ਚਲੋ ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇੱਥੇ ਜੀ ਸਭ ਤੋਂ ਪਹਿਲਾਂ ਆਪਣੇ ਕੋਲ ਇੱਕ ਕੱਪ ਦੁੱਧ ਦਾ ਤੇ ਇਹਦੇ ਵਿੱਚ ਹੀ ਆਪਾਂ ਮਲਾਈ ਐਡ ਕਰਤੀ ਹੈਗੀ। ਜਦੋਂ ਆਪਾਂ ਦੁੱਧ ਨੂੰ ਫਰਿੱਜ ਦੇ ਵਿੱਚ ਉਬਾਲਾ ਦੇ ਕੇ ਰੱਖ ਦਿੰਨੇ ਆ ਨਾ, ਬਸ ਉਹ ਦੁੱਧ ਤੁਸੀਂ ਵਰਤ ਲਿਓ। ਉਹਦੇ ਉੱਪਰ ਇਸ ਤਰੀਕੇ ਨਾਲ ਥੋੜ੍ਹੀ ਥੋੜ੍ਹੀ ਮਲਾਈ ਆ ਜਾਊਗੀ, ਕਿਉਂਕਿ ਜੇਕਰ ਇਹਦੇ ਵਿੱਚ ਆਪਾਂ ਫੈਂਟ ਜ਼ਿਆਦਾ ਰੱਖਾਂਗੇ ਤਾਂ ਜਿਹੜੀ ਆਈਸਕ੍ਰੀਮ ਹੈ ਬਿਲਕੁਲ ਕਰੀਮੀ ਬਣ ਕੇ ਤਿਆਰ ਹੋਊਗੀ, ਵੀ ਇਹਦਾ ਵਧੀਆ ਕਰੀਮੀ ਟੈਕਸਚਰ ਆਵੇ, ਇਸ ਕਰਕੇ ਆਪਾਂ ਮਲਾਈ ਵਰਤੀ ਹੈ। ਹੁਣ ਇਹਦੇ ਵਿੱਚ ਆਪਾਂ ਤਿੰਨ ਕੁ ਚਮਚੇ ਜਿਹੜੇ ਨਾਰਮਲ ਆਪਾਂ ਘਰੇ ਖਾਣਾ ਖਾਂਦੇ ਨਾ, ਉਹੀ ਚਮਚੇ ਜਿਹੜੇ ਤਿੰਨ ਕੁ ਚਮਚੇ ਖੰਡ ਦੇ ਐਡ ਕਰ ਦੇਣੇ ਆ। ਉਸ ਤੋਂ ਬਾਅਦ ਅੱਧਾ ਕੱਪ ਇਹਦੇ ਵਿੱਚ ਮਿਲਕ ਪਾਊਡਰ ਦਾ ਐਡ ਕਰ ਦੇਣਾ। ਈਜ਼ੀਲੀ ਤੁਹਾਨੂੰ ਮਾਰਕੀਟ 'ਚੋਂ ਇਹ ਮਿਲ ਜਾਂਦਾ, ਦਸ ਦਸ ਰੁਪਏ ਵਾਲੇ ਪੈਕੇਟ ਵੀ ਮਿਲ ਜਾਂਦੇ ਆ। ਮਿਲਕ ਪਾਊਡਰ ਦੀ ਵਜ੍ਹਾ ਕਾਰਨ ਆਈਸਕ੍ਰੀਮ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਤੇ ਟੇਸਟ ਵੀ ਬਿਲਕੁਲ ਮਾਰਕੀਟ ਵਰਗਾ ਆਊਗਾ, ਤੇ ਜਿਹੜੀ ਪਾਣੀ ਦੀ ਮਾਤਰਾ ਹੋਊਗੀ ਨਾ ਦੁੱਧ ਦੇ ਵਿੱਚ, ਉਹਨੂੰ ਮਿਲਕ ਪਾਊਡਰ ਸੋਖ ਲੂਗਾ। ਇੱਕ ਚਮਚਾ ਆਪਾਂ ਕਾਰਨ ਸਟਾਰਚ ਦਾ ਐਡ ਕਰ ਦਿਆਂਗੇ, ਜਿਹਨੂੰ ਕਿ ਕਾਰਨ ਫਲੋਰ ਵੀ ਆਪਾਂ ਕਹਿ ਦਿੰਨੇ ਆ। ਹੁਣ ਜੇ ਤੁਹਾਡੇ ਕੋਲੇ ਕਾਰਨ ਸਟਾਰਚ ਨਾ ਹੋਇਆ, ਤੁਸੀਂ ਇਹਦੀ ਜਗ੍ਹਾ ਤੇ ਬਟਰ ਸਕੌਚ ਵਾਲਾ ਕਸਟਰਡ ਵੀ ਐਡ ਕਰ ਸਕਦੇ ਹੋ, ਪਰ ਮੈਂ ਉਹੀ ਉਹੀ ਚੀਜ਼ਾਂ ਦੱਸੀਆਂ ਵੀ ਜਿਹੜੀਆਂ ਆਸਾਨੀ ਨਾਲ ਘਰੇ ਮਿਲ ਜਾਣ। ਤੇ ਹੁਣ ਜੀ ਪੈਨ ਨੂੰ ਰੱਖ ਲਿਆ ਆਪਾਂ ਗੈਸ ਤੇ ਤੇ ਲਗਾਤਾਰ ਤਿੰਨ ਚਾਰ ਮਿੰਟ ਇਸ ਤਰੀਕੇ ਨਾਲ ਖੁਰਚਣੇ ਨੂੰ ਚਲਾਉਂਦੇ ਹੋਏ ਆਪਾਂ ਇਹਨੂੰ ਪਕਾ ਲਾਂਗੇ। ਬਹੁਤ ਜਲਦੀ ਹੈ ਜਿਹੜਾ ਇਹ ਗਾੜਾ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਆਪਾਂ ਕਾਰਨ ਸਟਾਰਚ ਤੇ ਮਿਲਕ ਪਾਊਡਰ ਵਰਤਿਆ। ਜੇਕਰ ਤੁਸੀਂ ਬਟਰ ਸਕੌਚ ਵਾਲੇ ਕਸਟਰਡ ਨਾਲ ਵੀ ਬਣਾਓਗੇ ਨਾ, ਸੇਮ ਇਸੇ ਪ੍ਰੋਸੈਸ ਨਾਲ ਬਣਾਇਓ। ਤੇ ਫਲੇਮ ਇੱਥੇ ਆਪਾਂ ਲੋ ਮੀਡੀਅਮ ਰੱਖਣੀ ਹੈ ਜੀ, ਜ਼ਿਆਦਾ ਹਾਈ ਨਹੀਂ ਰੱਖਣੀ। ਇਸ ਤਰੀਕੇ ਨਾਲ ਗਾੜਾ ਹੋਣਾ ਸਟਾਰਟ ਹੋ ਗਿਆ, ਬਾਕੀ ਠੰਡਾ ਹੋ ਕੇ ਹੋਰ ਵੀ ਗਾੜਾ ਹੋ ਜਾਊਗਾ। ਬਸ ਇੰਨਾ ਕੁ ਗਾੜਾ ਬਣਾਉਣਾ ਗਾ ਆਪਾਂ ਵੀ ਇਹਦੀ ਚਮਚ ਤੇ ਜਾਂ ਕੜਛੀ ਤੇ ਵਧੀਆ ਕੋਟਿੰਗ ਹੋ ਜੇ ਬਸ। ਤੇ ਹੁਣ ਜੀ ਇਸ ਤਰੀਕੇ ਨਾਲ ਇਹ ਗਾੜਾ ਹੋ ਗਿਆ ਦੇਖੋ, ਤੇ ਆਪਾਂ ਇਹਨੂੰ ਥੱਲੇ ਉਤਾਰ ਕੇ ਠੰਡਾ ਹੋਣ ਲਈ ਰੂਮ ਟੈਂਪਰੇਚਰ ਤੇ ਰੱਖ ਦਿਆਂਗੇ ਵੀ ਥੋੜ੍ਹਾ ਜਿਹਾ ਇਹ ਹੋਰ ਠਰ ਜੇ। ਜਦੋਂ ਇਹ ਠੰਡਾ ਹੋ ਗਿਆ ਤਾਂ ਆਪਾਂ ਇਹਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਦਿਆਂਗੇ। ਦੇਖੋ ਬਿਲਕੁਲ ਠੰਡਾ ਹੋ ਕੇ ਹੋਰ ਵੀ ਗਾੜਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਟੈਕਸਚਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ ਇੱਕ ਘੰਟੇ ਲਈ। ਜਿੰਨਾ ਇਹ ਚਿਲਡ ਹੋਊਗਾ ਨਾ, ਉਨੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਤੇ ਉਦੋਂ ਤੱਕ ਆਪਾਂ ਕੈਰੇਮਲ ਕਰੰਚ ਬਣਾ ਲੈਂਦੇ ਹਾਂ। ਤੁਸੀਂ ਦੇਖਿਆ ਹੋ ਵੀ ਜਦੋਂ ਤੁਸੀਂ butterscotch ਆਇਸਕਰੀਮ ਬਾਜ਼ਾਰ ਦੇ ਵਿੱਚੋਂ ਖਾਂਦੇ ਹੋ ਤਾਂ ਉਹਦੇ ਵਿੱਚ ਟੌਫੀ ਵਰਗਾ ਹੁੰਦਾ ਨਾ, ਉਹ ਕੈਰੇਮਲ ਕਰੰਚ ਹੁੰਦਾ, ਤਾਂ ਉਹ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਪਲੇਟ ਤਿਆਰ ਕਰਕੇ ਰੱਖਣੀ ਹੈ ਘਿਓ ਜਾਂ ਤੇਲ ਨਾਲ ਗਰੀਸ ਕਰਕੇ। ਤੇ ਇੱਧਰ ਆਪਾਂ ਪੈਨ ਰੱਖ ਲਿਆ ਗੈਸ ਤੇ, ਇਹਦੇ ਵਿੱਚ ਅੱਧੀ ਕੌਲੀ ਆਪਾਂ ਖੰਡ ਦੀ ਐਡ ਕਰਾਂਗੇ। ਖੰਡ ਨੂੰ ਇਸ ਤਰੀਕੇ ਨਾਲ ਪੈਨ ਦੇ ਵਿੱਚ ਆਪਾਂ ਛਿੜਕ ਦਿਆਂਗੇ, ਦੇਖੋ ਸਾਰੇ ਪੈਨ ਦੇ ਵਿੱਚ ਖੰਡ ਨੂੰ ਵਿਛਾ ਦਿਆਂਗੇ। ਤੇ ਹੁਣ ਇੱਥੇ ਜਿਹੜੀ ਗੈਸ ਆ ਉਹ ਆਪਾਂ ਮੀਡੀਅਮ ਰੱਖਣੀ ਹੈ, ਬਾਹਲੀ ਹਾਈ ਨਹੀਂ ਰੱਖਣੀ। ਆਪਣੇ ਆਪ ਖੰਡ ਨੂੰ ਮੈਲਟ ਹੋਣ ਦੇਵਾਂਗੇ ਥੋੜ੍ਹਾ ਜਿਹਾ ਚਿਰ। ਜਦੋਂ ਇਸ ਤਰੀਕੇ ਨਾਲ ਹਲਕੀ ਜਿਹੀ ਮੈਲਟ ਹੋਣੀ ਸਟਾਰਟ ਹੋ ਗਈ, ਉਦੋਂ ਆਪਾਂ ਖੁਰਚਣੇ ਨੂੰ ਚਲਾਉਂਦੇ ਹੋਏ ਇਹਨੂੰ ਵਧੀਆ ਮਿਕਸ ਕਰ ਲਾਂਗੇ।
ਤੇ ਜਦੋਂ ਖੰਡ ਇਸ ਤਰੀਕੇ ਨਾਲ ਮੈਲਟ ਹੋ ਗਈ, ਤਾਂ ਗੈਸ ਨੂੰ ਆਪਾਂ ਬਿਲਕੁਲ ਸਲੋ ਕਰ ਦੇਣਾਗਾ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਖੰਡ ਜਿਹੜੀ ਮੈਲਟ ਹੋਊਗੀ। ਤੇ ਹੁਣ ਇਹਦੇ ਵਿੱਚ ਇਸ ਸਟੇਜ ਤੇ ਆਪਾਂ ਬਟਰ ਐਡ ਕਰਾਂਗੇ। ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ ਤੁਸੀਂ, ਪਰ ਮੈਂ ਘਰੇ ਬਣਾਇਆ ਹੋਇਆ ਇੱਕ ਚਮਚਾ ਐਡ ਕਰਤਾ ਇਹਦੇ ਵਿੱਚ। ਇਹਦੇ ਨਾਲ ਜਿਹੜਾ ਇਹ ਕੈਰੇਮਲ ਕਰੰਚ ਆਪਾਂ ਬਣਾ ਰਹੇ ਹਾਂ, ਇੱਕ ਤਾਂ ਟੇਸਟੀ ਬਹੁਤ ਬਣੂਗਾ ਤੇ ਦੇਖਣ ਦੇ ਵਿੱਚ ਵੀ ਸੋਹਣਾ ਲੱਗੂਗਾ, ਬਿਲਕੁਲ ਸ਼ਾਈਨ ਆਊਗੀ ਇਹਦੇ ਉੱਪਰ। ਤੇ ਇਸ ਤਰੀਕੇ ਨਾਲ ਦੇਖੋ, ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਇਸ ਤੋਂ ਜ਼ਿਆਦਾ ਡਾਰਕ ਕਲਰ ਨਹੀਂ ਆਪਾਂ ਇਹਦਾ ਕਰਨਾ, ਬਸ ਇੰਨਾ ਕੁ ਹੀ ਪਕਾਉਣਾਗਾ। ਤੇ ਹੁਣ ਇਹਦੇ ਵਿੱਚ ਮੈਂ ਕਾਜੂ ਤੇ ਬਦਾਮ ਐਡ ਕਰੂੰਗੀ, ਜਿਨ੍ਹਾਂ ਨੂੰ ਕਿ ਇਸ ਤਰੀਕੇ ਨਾਲ ਮੈਂ ਕੱਟ ਕੇ ਰੱਖ ਲਿਆ ਸੀ, ਜ਼ਿਆਦਾ ਬਰੀਕ ਨਹੀਂ ਕੱਟਿਆ ਸੀਗਾ। ਇਹ ਚਾਰ ਪੰਜ ਚਮਚ ਆਪਣੇ ਕੋਲੇ, ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਕੌਲੀ ਆ। ਇਹਨਾਂ ਨੂੰ ਐਡ ਕਰਕੇ ਸਿਰਫ ਆਪਾਂ ਨਾ ਤੀਹ ਕੁ ਸਕਿੰਟ, ਯਾਨੀ ਕਿ ਅੱਧਾ ਕੁ ਮਿੰਟ ਹੀ ਪਕਾਉਣਾਗਾ, ਸਲੋ ਜਿਹੀ ਫਲੇਮ ਤੇ, ਜ਼ਿਆਦਾ ਨਹੀਂ ਪਕਾਉਣਾ। ਤੇ ਪਲੇਟ ਆਪਾਂ ਪਹਿਲੇ ਤਿਆਰ ਕਰਕੇ ਰੱਖਣੀ ਹੈ ਘਿਓ ਜਾਂ ਤੇਲ ਨਾਲ ਗਰੀਸ ਕਰਕੇ, ਜਿਵੇਂ ਤੁਹਾਨੂੰ ਦੱਸਿਆ। ਲਓ ਜੀ, ਹੁਣ ਇਹਨੂੰ ਇਸ ਪਲੇਟ ਦੇ ਵਿੱਚ ਹੈ ਜਿਹੜਾ ਆਪਾਂ ਕੱਢ ਦਿਆਂਗੇ ਤੇ ਪਲੇਟ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਘੁਮਾ ਦਿਆਂਗੇ, ਆਪਣੇ ਆਪੇ ਸੈੱਟ ਹੋ ਜਾਊਗਾ। ਜੇ ਨਾ ਸੈੱਟ ਹੋਇਆ ਤਾਂ ਤੁਸੀਂ ਇਸ ਤਰੀਕੇ ਨਾਲ ਜਾਂ ਤਾਂ ਖੁਰਚਣੇ ਨਾਲ ਹਲਕਾ ਜਿਹਾ ਇਹਨੂੰ ਸੈੱਟ ਕਰ ਦਿਓ, ਵੈਸੇ ਤਾਂ ਇਹ ਆਪਣੇ ਆਪ ਸੈੱਟ ਹੋ ਜੂ, ਤੇ ਜਾਂ ਚਮਚ ਜਿਹੜਾ ਬਟਰ ਵਾਲਾ ਹੋਇਆ ਜਾਂ ਘਿਓ ਵਾਲਾ ਹੋਇਆ ਨਾ, ਥੋੜ੍ਹਾ ਜਿਹਾ ਘਿਓ ਜਾਂ ਬਟਰ ਨਾਲ ਗਰੀਸ ਕਰ ਲਿਓ, ਉਹਦੇ ਨਾਲ ਸੈੱਟ ਕਰ ਦਿਓ। ਦੇਖੋ, ਇਸ ਤਰੀਕੇ ਨਾਲ। ਤੇ ਹੁਣ ਇਹਨੂੰ ਤਿੰਨ ਚਾਰ ਮਿੰਟ ਆਪਾਂ ਰੱਖ ਦੇਣਾ, ਤਿੰਨ ਚਾਰ ਮਿੰਟਾਂ ਦੇ ਵਿੱਚ ਇਹ ਸੈੱਟ ਹੋ ਜਾਊਗਾ ਵਧੀਆ ਤੇ ਆਸਾਨੀ ਨਾਲ ਅਲੱਗ ਵੀ ਹੋ ਜਾਊਗਾ ਪਲੇਟ ਦੇ ਨਾਲੋਂ। ਤੇ ਤਿੰਨ ਚਾਰ ਮਿੰਟ ਹੋ ਗਏ ਜੀ, ਬਿਲਕੁਲ ਇਹ ਸੈੱਟ ਹੋ ਗਿਆ। ਦੇਖੋ, ਆਸਾਨੀ ਨਾਲ ਪਲੇਟ ਦੇ ਨਾਲੋਂ ਜਿਹੜਾ ਇਹ ਅਲੱਗ ਹੋ ਜਾਊਗਾ। ਤੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਮਿਕਸ ਨਹੀਂ ਕਰਨਾ, ਇਹਦੇ ਇਸ ਤਰੀਕੇ ਨਾਲ ਨਾ ਛੋਟੇ ਛੋਟੇ ਟੁਕੜੇ ਕਰ ਲਾਂਗੇ, ਕਿਉਂਕਿ ਜੇਕਰ ਮਿਕਸੀ ਦੇ ਵਿੱਚ ਇਹਨੂੰ ਮਿਕਸ ਕਰਾਂਗੇ ਨਾ, ਫਿਰ ਬਿਲਕੁਲ ਇਹਦਾ ਪਾਊਡਰ ਬਣ ਜਾਊਗਾ। ਆਪਾਂ ਹਲਕਾ ਦਰਦਰਾ ਜਿਹਾ ਰੱਖਣਾ ਇਹਨੂੰ ਤੇ ਖਾਣ ਦੇ ਵਿੱਚ ਇਹ ਬਹੁਤ ਟੇਸਟੀ ਲੱਗਦਾ। ਛੋਟੇ ਛੋਟੇ ਟੁਕੜੇ ਕਰ ਲਾਂਗੇ ਪਹਿਲਾਂ ਤੇ ਇਹਨੂੰ ਕਿਸੇ ਵੀ ਲਿਫਾਫੇ ਦੇ ਵਿੱਚ ਐਡ ਕਰ ਲਿਓ ਜਾਂ ਕਿਸੇ ਵੀ ਪੌਣੇ ਦੇ ਵਿੱਚ ਸਾਫ਼ ਸੁਥਰੇ 'ਚ ਐਡ ਕਰਕੇ ਵੇਲਣੇ ਦੀ ਮਦਦ ਨਾਲ ਵੀ ਤੁਸੀਂ ਥੋੜ੍ਹਾ ਜਿਹਾ ਇਹਨੂੰ ਦਰਦਰਾ ਜਿਹਾ ਕਰ ਸਕਦੇ ਹੋ, ਜਾਂ ਫਿਰ ਮੇਰੇ ਵਾਂਗੂ ਪਲੇਟ ਦੇ ਵਿੱਚ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲਿਓ ਥੋੜ੍ਹਾ ਜਿਹਾ ਵੇਲਣੇ ਦੀ ਮਦਦ ਨਾਲ। ਤੇ ਆਪਣੇ ਕੋਲੇ ਕੈਰਮਲ ਕਰੰਚ ਬਿਲਕੁਲ ਬਣ ਕੇ ਹੋ ਗਿਆ ਤਿਆਰ। ਤੇ ਫਟਾਫਟ ਹੁਣ ਆਪਾਂ ਆਈਸਕ੍ਰੀਮ ਬਣਾਉਣੀ ਸਟਾਰਟ ਕਰਦੇ ਹਾਂ। ਉਹਦੇ ਲਈ ਆਪਣੇ ਕੋਲੇ ਹੈਗੀ ਹੈ ਇੱਥੇ ਕਰੀਮ ਤੇ ਇਹ ਬਿਲਕੁਲ ਚਿਲਡ ਕਰੀਮ ਹੈ। ਤੁਸੀਂ ਨਾ ਘਰ ਦੀ ਫਰੈਸ਼ ਕਰੀਮ ਵੀ ਵਰਤ ਸਕਦੇ ਹੋ, ਬਾਜ਼ਾਰ ਵਾਲੀ ਫਰੈਸ਼ ਕਰੀਮ ਵੀ ਵਰਤ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਵਿਪ ਕਰ ਲਾਂਗੇ। ਤੁਸੀਂ ਇਲੈਕਟ੍ਰਿਕ ਬੀਟਰ ਨਾਲ ਵੀ ਵਿਪ ਕਰ ਸਕਦੇ ਹੋ ਜਾਂ ਫਿਰ ਜਿਹੜਾ ਹੈਂਡ ਵਿਸਕਰ ਹੁੰਦਾ, ਉਹਦੇ ਨਾਲ ਵੀ ਤੁਸੀਂ ਜਿਹੜਾ ਇਹਨੂੰ ਵਿਪ ਕਰ ਸਕਦੇ ਹੋ। ਬਸ ਇਸ ਤਰੀਕੇ ਦਾ ਬਣਾਉਣਾ ਵੀ ਬਿਲਕੁਲ ਇਹ ਫਲਫੀ ਬਣ ਜਾਏ, ਇਹਦੇ ਵਿੱਚ ਹਵਾ ਭਰ ਜੇ। ਤੇ ਹੁਣ ਕਰੀਮ ਵੀ ਬਿਲਕੁਲ ਤਿਆਰ ਹੋ ਗਈ ਹੈ ਤੇ ਜਿਹੜਾ ਮਿਕਸ ਆਪਾਂ ਦੁੱਧ ਵਾਲਾ ਬਣਾਇਆ ਸੀ, ਇਹ ਵੀ ਬਿਲਕੁਲ ਚਿਲਡ ਹੋ ਗਿਆ। ਤੇ ਹੁਣ ਇਹਨੂੰ ਸਾਰੇ ਨੂੰ ਆਪਾਂ ਕਰੀਮ ਦੇ ਵਿੱਚ ਐਡ ਕਰ ਦਿਆਂਗੇ। ਤੇ ਹੁਣ ਇੱਥੇ ਆਪਣੀ ਆਈਸਕ੍ਰੀਮ ਬਿਲਕੁਲ ਬਾਜ਼ਾਰ ਵਰਗੇ ਟੇਸਟ ਦੀ ਬਣੇ, ਬਿਲਕੁਲ ਬਟਰਸਕੌਚ ਵਾਲਾ ਇਹਦੇ ਵਿੱਚ ਟੇਸਟ ਆਵੇ, ਉਹਦੇ ਲਈ ਮੈਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਛੋਟਾ ਬਟਰਸਕੌਚ ਐਸੈਂਸ ਦਾ ਐਡ ਕਰ ਦੂੰਗੀ। ਆਸਾਨੀ ਨਾਲ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਤੇ ਬਿਲਕੁਲ ਥੋੜ੍ਹਾ ਜਿਹਾ ਯੈਲੋ ਫੂਡ ਕਲਰ ਐਡ ਕਰ ਦਿਆਂਗੇ। ਬਿਲਕੁਲ ਆਪਸ਼ਨਲ ਹੈ ਇਹ, ਜੇ ਤੁਸੀਂ ਨਾ ਐਡ ਕਰਨਾ ਹੋਇਆ ਨਾ ਐਡ ਕਰਿਓ, ਪਰ ਜਿਹੜੀ ਆਪਾਂ ਮਾਰਕੀਟ ਦੇ ਵਿੱਚੋਂ buttersਕੌਚ ਆਈਸਕ੍ਰੀਮ ਖਾਂਦੇ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਹੁੰਦਾ ਇਸ ਤਰੀਕੇ ਦਾ ਯੈਲੋ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਐਡ ਕਰਤਾ ਤੇ ਦੁਬਾਰਾ ਤੋਂ ਇਹਨੂੰ ਮਿਕਸ ਕਰ ਦਿਆਂਗੇ। ਬਿਲਕੁਲ ਇਸ ਤਰੀਕੇ ਦਾ ਕਰੀਮੀ ਹੈ ਜਿਹੜਾ ਮਿਕਸਚਰ ਆਈਸਕ੍ਰੀਮ ਦੇ ਲਈ ਬਣ ਕੇ ਆਪਣੇ ਕੋਲੇ ਹੋ ਗਿਆ ਤਿਆਰ। ਤੇ ਹੁਣ ਆਪਾਂ ਆਈਸਕ੍ਰੀਮ ਨੂੰ ਸੈੱਟ ਹੋਣ ਦੇ ਲਈ ਰੱਖ ਦਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਜਿਹੜੀ ਆਈਸਕ੍ਰੀਮ ਬਣ ਜਾਂਦੀ ਆ। ਤੇ ਉਸ ਤੋਂ ਪਹਿਲਾਂ ਵੀ ਆਪਾਂ ਆਈਸਕ੍ਰੀਮ ਨੂੰ ਸੈੱਟ ਹੋਣ ਲਈ ਰੱਖ ਕੇ ਇਹਦੇ ਵਿੱਚ ਆਪਾਂ ਜਿਹੜਾ ਕੈਰੇਮਲ ਕਰੰਚ ਬਣਾ ਕੇ ਤਿਆਰ ਕੀਤਾ ਸੀ, ਉਹ ਐਡ ਕਰ ਦਿਆਂਗੇ। ਇਹ ਸਾਰਾ ਹੀ ਐਡ ਕਰ ਦਿਆਂਗੇ, ਪਰ ਥੋੜ੍ਹਾ ਜਿਹਾ ਆਪਾਂ ਗਾਰਨਿਸ਼ ਕਰਨ ਦੇ ਲਈ ਹੈ ਜਿਹੜਾ ਬਚਾ ਕੇ ਰੱਖ ਲਾਂਗੇ। ਦੇਖੋ, ਤਿੰਨ ਚਾਰ ਚਮਚ।
ਤੇ ਕੈਰੇਮਲ ਕਰੰਚ ਨੂੰ ਹੈ ਜਿਹੜਾ ਆਪਾਂ ਆਈਸਕ੍ਰੀਮ ਵਾਲੇ ਮਿਕਸ ਦੇ ਨਾਲ ਮਿਕਸ ਕਰ ਦਿਆਂਗੇ। ਕੋਈ ਵੀ ਖੁੱਲਾ ਬਰਤਨ ਵਰਤ ਲਿਓ ਤੁਸੀਂ, ਕੋਈ ਵੀ ਡੋਂਗਾ ਖੁੱਲਾ ਹੋਵੇ ਵੀ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਿਓ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਟੈਕਸਚਰ, ਕਿੰਨਾ ਵਧੀਆ ਕਲਰ ਆਇਆ। ਦੇਖ ਕੇ ਮਨ ਕਰਦਾ ਵੀ ਚਮਚੇ ਨਾਲ ਐਵੇਂ ਹੀ ਖਾ ਲਈਏ ਇਹਨੂੰ, ਬਹੁਤ ਟੇਸਟੀ ਲੱਗ ਰਹੀ ਹੈ। ਪਰ ਹੁਣ ਆਪਾਂ ਇਹਨੂੰ ਸੈੱਟ ਹੋਣ ਦੇ ਲਈ ਰੱਖਣਾ, ਉਹਦੇ ਲਈ ਆਪਾਂ ਨੂੰ ਇਸ ਤਰੀਕੇ ਦਾ ਪਲਾਸਟਿਕ ਦਾ ਕੰਟੇਨਰ ਚਾਹੀਦਾ ਜਾਂ ਕੋਈ ਵੀ ਬਾਕਸ ਤੁਹਾਡੇ ਕੋਲੇ ਹੋਇਆ ਨਾ ਵੀ ਜਿਹਦੇ ਢੱਕਣ ਲੱਗਦਾ ਹੋਵੇ ਤੇ ਏਅਰ ਟਾਈਟ ਕੰਟੇਨਰ ਹੋਵੇ, ਉਹਦੇ ਵਿੱਚ ਆਪਾਂ ਇਹਨੂੰ ਐਡ ਕਰ ਦਿਆਂਗੇ ਤੇ ਉੱਪਰੋਂ ਥੋੜਾ ਜਿਹਾ ਆਪਾਂ ਇਹਨੂੰ ਸੈੱਟ ਕਰ ਦਿਆਂਗੇ, ਦੇਖੋ ਇਸ ਤਰੀਕੇ ਨਾਲ। ਤੇ ਹੁਣ ਜਿਹੜਾ ਆਪਾਂ ਕੈਰੇਮਲ ਕਰੰਚ ਬਣਾ ਕੇ ਰੱਖਿਆ ਸੀ, ਉੱਪਰੋਂ ਥੋੜਾ ਜਿਹਾ ਉਹ ਛਿੜਕ ਦਿਆਂਗੇ। ਜਦੋਂ ਆਪਾਂ ਇਹਨੂੰ ਸਰਵ ਕਰਾਂਗੇ ਨਾ, ਦੇਖਣ ਦੇ ਵਿੱਚ ਵੀ ਇਹ ਸੋਹਣੀ ਲੱਗੂਗੀ ਤੇ ਖਾਣ ਦੇ ਵਿੱਚ ਵੀ ਟੇਸਟੀ ਲੱਗੂਗੀ। ਤੇ ਹੁਣ ਇੱਥੇ ਆਪਾਂ ਨੂੰ ਚਾਹੀਦਾ ਇੱਕ ਪਲਾਸਟਿਕ ਦਾ ਇਸ ਤਰੀਕੇ ਦਾ ਲਿਫਾਫਾ। ਕੋਈ ਵੀ ਲਿਫਾਫਾ ਜਾਂ ਕੋਈ ਦੁੱਧ ਵਾਲਾ ਪੈਕੇਟ ਹੋਇਆ, ਘਿਓ ਵਾਲਾ, ਉਹਨੂੰ ਧੋ ਕੇ ਚੰਗੇ ਤਰੀਕੇ ਨਾਲ ਇਹਦੇ ਉੱਪਰ ਇਸ ਤਰੀਕੇ ਨਾਲ ਲਾ ਦਿਓ ਵੀ ਇਹਦੇ ਵਿੱਚ ਬਰਫ਼ ਨਾ ਜੰਮੇ, ਜ਼ਿਆਦਾ ਬਰਫ਼ ਦੀ ਪਰਤ ਨਾ ਬਣੇ, ਆਈਸਕ੍ਰੀਮ ਹੈ ਜਿਹੜੀ ਬਿਲਕੁਲ ਸੌਫਟ ਬਣ ਕੇ ਤਿਆਰ ਹੋਵੇ। ਤੇ ਢੱਕਣ ਹੈ ਜਿਹੜਾ ਆਪਾਂ ਇਸ ਤਰੀਕੇ ਨਾਲ ਲਾ ਦਿਆਂਗੇ ਡੱਬੇ ਦਾ। ਹੁਣ ਛੇ ਤੋਂ ਸੱਤ ਘੰਟੇ ਤੁਸੀਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿਓ ਤੇ ਜਾਂ ਤੁਸੀਂ ਓਵਰਨਾਈਟ ਵੀ, ਪੂਰੀ ਰਾਤ ਵੀ ਇਹਨੂੰ ਇਸ ਤਰੀਕੇ ਨਾਲ ਰੱਖ ਸਕਦੇ ਹੋ। ਤੇ ਆਈਸਕ੍ਰੀਮ ਹੈ ਜਿਹੜੀ ਬਿਲਕੁਲ ਸੈੱਟ ਹੋ ਗਈ ਹੈ, ਦੇਖੋ ਬਿਲਕੁਲ ਇਹ ਜੰਮ ਕੇ ਤਿਆਰ ਹੋ ਗਈ ਹੈ, ਬਹੁਤ ਹੀ ਵਧੀਆ ਬਣੀ ਹੈ। ਮੈਂ ਤੁਹਾਨੂੰ ਸਰਵ ਕਰਕੇ ਵੀ ਦਿਖਾਉਣੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਟੈਕਸਚਰ ਆਇਆ, ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਉਸ ਤੋਂ ਵੀ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਤੇ ਦੇਖੋ ਜੀ, ਬਿਲਕੁਲ ਵੀ ਇਹਦੇ ਉੱਪਰ ਬਰਫ਼ ਨਹੀਂ ਜੰਮੀ, ਬਹੁਤ ਹੀ ਵਧੀਆ ਇਹ ਆਈਸਕ੍ਰੀਮ ਹੈ ਜਿਹੜੀ ਬਿਲਕੁਲ ਨਰਮ ਮੁਲਾਇਮ ਬਣ ਕੇ ਤਿਆਰ ਹੋਈ ਹੈ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਤੇ ਆਸਾਨ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਬਣਾ ਲਵਾਂਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਜੇਕਰ ਤੁਸੀਂ ਮੇਰੇ ਇਸ ਤਰੀਕੇ ਨਾਲ ਇਸ ਆਈਸਕ੍ਰੀਮ ਦੀ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰੋਗੇ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ ਜੀ। ਤੁਸੀਂ ਇਸ ਆਈਸਕ੍ਰੀਮ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੀ ਹੈ। ਸਭ ਤੁਹਾਡੀ ਤਾਰੀਫ ਹੀ ਕਰਨਗੇ ਜਦੋਂ ਤੁਸੀਂ ਬਣਾ ਕੇ ਆਈਸਕ੍ਰੀਮ ਸਭ ਨੂੰ ਖਵਾਓਗੇ ਘਰ ਦੇ ਵਿੱਚ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।